ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਆਪਾਂ ਅਗਲੇ ਸੱਤ ਦਿਨਾਂ ਦੀ ਕਰਨੀ ਹੈ, ਯਾਨੀ ਕਿ ਬਾਈ ਤਰੀਕ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋਲਾਂ ਮਈ ਦੀ ਸਵੇਰ ਹੈ ਤੇ ਲਗਭਗ ਸਵਾ ਕੁ ਨੌ ਦਾ ਟਾਈਮ ਹੋਣ ਜਾ ਰਿਹਾ, ਸਾਢੇ ਕੁ ਨੌ ਦਾ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਲਗਭਗ ਮੌਸਮ ਸਾਫ਼ ਬਣਿਆ ਹੋਇਆ ਜੀ ਇਸ ਵੇਲੇ। ਕੱਲ੍ਹ ਦੇਰ ਸ਼ਾਮ ਤੋਂ ਬਾਅਦ ਬੱਦਲ ਐਕਟਿਵ ਹੋਇਆ ਸੀ, ਖਾਸ ਕਰ ਮਾਝੇ ਵਾਲੇ ਪਾਸਿਓਂ, ਉੱਤਰ ਪੂਰਬੀ ਮਾਝੇ ਤੋਂ ਵਾਧਾ ਹੋਇਆ ਦੁਆਬੇ ਨੂੰ ਕਵਰ ਕਰ ਗਿਆ ਸੀ, ਜਿਹਦੇ ਸਦਕਾ ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ, ਪਠਾਨਕੋਟ ਤੇ ਗੁਰਦਾਸਪੁਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਨਾਲ ਜਿਹੜੇ ਆ ਕਿਤੇ ਕਿਤੇ ਹਲਕੀ ਗੜੇਮਾਰ ਵੇਖਣ ਨੂੰ ਮਿਲੀ ਸੀ। ਸੋ ਅੱਜ ਮੌਸਮ ਸਾਫ਼ ਹੈ ਜੀ, ਬੱਦਲ ਬਣਨ ਦੇ ਆਸਾਰ ਘੱਟ ਨੇ। ਦੇਰ ਸ਼ਾਮ ਜੇਕਰ ਦੁਪਹਿਰ ਤੋਂ ਬਾਅਦ ਬੱਦਲ ਬਣ ਜਾਂਦਾ ਹੈ ਤਾਂ ਕੁਝ ਖੇਤਰਾਂ ਨੂੰ ਕਵਰ ਕਰ ਸਕਦਾ, ਵੈਸੇ ਆਸਾਰ ਬਹੁਤ ਘੱਟ ਨੇ, ਪੰਦਰਾਂ ਵੀਹ ਪਰਸੈਂਟ ਖੇਤਰ ਜਿਹੜੇ ਕਵਰ ਹੋ ਜਾਣਗੇ ਜੇਕਰ ਬੱਦਲ ਬਣਦਾ ਫਿਰ। ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅਗਲੇ ਅਠਤਾਲੀ ਘੰਟੇ ਹੀਟ ਵੇਵ ਚੱਲਦੀ ਰਹਿਣੀ ਹੈ। ਮੌਸਮ ਆ ਜਿਹੜਾ, ਜਿਹੜੀ ਕਹਿ ਸਕਦੇ ਹਾਂ ਕਿ ਜਿਹੜੀ ਮਿੱਟੀ ਹੈ, ਜਿਹੜੀ ਰੇਤੀਲੀ, ਉੱਪਰ ਆਪਾਂ ਨੂੰ ਅਸਮਾਨ 'ਚ ਜਿਹੜੀ ਰੇਤ ਉੱਡਦੀ ਵਿਖਦੀ ਆ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣੇ ਦੇ, ਰਾਜਸਥਾਨ, ਦਿੱਲੀ ਦੇ ਖੇਤਰ ਹੈ। ਦਿੱਲੀ ਦੇ ਵਿੱਚ ਵਿਜ਼ੀਬਿਲਟੀ ਬਹੁਤ ਘੱਟ ਹੈ, ਇਹ ਤੁਸੀਂ ਸੁਣਿਆ ਵੀ ਹੋਣਾ। ਇਹ ਸਾਰਾ ਕੁਛ ਹੋ ਰਿਹਾ ਜੀ ਕਿਉਂਕਿ ਰੇਗਿਸਤਾਨ ਵੱਲੋਂ ਆਉਂਦੀਆਂ ਜਿਹੜੀਆਂ ਧੂੜ ਭਰੀਆਂ ਜਿਹੜੀਆਂ ਹਵਾਵਾਂ ਨੇ, ਉਹ ਮਿੱਟੀ ਨਾਲ ਲੈ ਕੇ ਆ ਰਹੀਆਂ ਨੇ। ਮਿੱਟੀ ਸਦਕਾ ਜਿਹੜਾ ਜਾਂ ਟੈਂਪਰੇਚਰ ਦੇ ਵਿੱਚ, ਇੱਕ ਤਾਂ ਗਰਮ ਹਵਾਵਾਂ ਨੇ ਜਿਹਦੇ ਸਦਕਾ ਟੈਂਪਰੇਚਰ ਦੇ ਵਿੱਚ ਵਾਧਾ ਹੋ ਰਿਹਾ, ਦੂਜੇ ਪਾਸੇ ਆਪਾਂ ਨੂੰ ਅਸਮਾਨ ਦੇ ਵਿੱਚ ਮਿੱਟੀ ਫਿਰ ਜਿਹੜੀ ਹੈ ਚੜ੍ਹਦੀ ਵਿਖਾਈ ਦਿੰਦੀ ਹੈ। ਸੋ ਕੁੱਲ ਮਿਲਾ ਕੇ ਜੀ ਜਿਹੜੇ ਟੈਂਪਰੇਚਰ ਨੇ ਤਾਂਹ ਨੂੰ ਜਾ ਰਹੇ ਨੇ। ਅਗਲੇ ਅਠਤਾਲੀ ਘੰਟੇ ਗਰਮੀ ਤੋਂ ਕੋਈ ਰਾਹਤ ਨਹੀਂ ਹੈ। ਹੀਟ ਵੇਵ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਚਾਲੀਆਂ ਨੂੰ ਪਾਰ ਟੈਂਪਰੇਚਰ ਪਹੁੰਚ ਕਰ ਚੁੱਕੇ ਨੇ। ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਤਰਤਾਲੀ ਦਸ਼ਮਲਵ ਇੱਕ ਡਿਗਰੀ ਦੇ ਨਾਲ ਬਠਿੰਡਾ ਸਭ ਤੋਂ ਗਰਮ ਖੇਤਰ ਰਿਹਾ ਸੀ। ਚਾਲੀ ਦੇ ਪਾਰ ਜਿਹੜੇ ਆ ਲਗਭਗ ਸੱਤ ਅੱਠ ਜ਼ਿਲ੍ਹੇ ਪੰਜਾਬ ਦੇ ਪਾਰ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਸੰਗਰੂਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਸਾਰੇ ਭਾਗਾਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਚਾਲੀਆਂ ਨੂੰ ਪਾਰ ਟੈਂਪਰੇਚਰ ਨੇ। ਪਹਾੜਾਂ ਦੇ ਲਾਗੇ ਜਿਹੜੇ ਜ਼ਿਲ੍ਹੇ ਆ, ਉਹਨਾਂ ਖੇਤਰਾਂ ਦੇ ਵਿੱਚ ਉਨਤਾਲੀ ਚਾਲੀ ਤੱਕ ਟੈਂਪਰੇਚਰ ਜਿਹੜੇ ਚੱਲਦੇ ਪਏ ਨੇ। ਕੁੱਲ ਮਿਲਾ ਕੇ ਜੀ ਅਠਤਾਲੀ ਘੰਟੇ ਕੋਈ ਰਾਹਤ ਨਹੀਂ ਹੈ, ਗਰਮੀ ਇਸੇ ਤਰ੍ਹਾਂ ਵੱਟ ਕੱਢੇਗੀ। ਉਸ ਤੋਂ ਬਾਅਦ ਇੱਕ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ ਉੱਨੀ ਦੀ ਦੁਪਹਿਰ ਤੋਂ ਬਾਅਦ, ਜਾਂ ਕਹਿ ਲਈਏ ਕਿ ਜੇਕਰ ਬਾਰਾਂ ਘੰਟੇ ਪਹਿਲਾਂ ਸ਼ੁਰੂ ਹੋ ਜਾਂਦਾ, ਫਿਰ ਅਠਾਰਾਂ ਦੀ ਦੁਪਹਿਰ ਤੋਂ ਬਾਅਦ ਜਿਹੜਾ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹਦੇ ਸਦਕਾ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ, ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਜਿਹੜੀ ਆ ਸੰਭਵ ਹੈ। ਅਤੇ ਇਹਦੇ ਨਾਲ ਹੀ ਇਹ ਸਿਸਟਮ ਨੂੰ ਸਪੋਰਟ ਕਰ ਰਹੀਆਂ ਨੇ ਜਿਹੜੀਆਂ ਅਰਬ ਸਾਗਰ ਤੋਂ, ਬੰਗਾਲ ਦੀ ਖਾੜੀ ਤੋਂ ਆਉਂਦੀਆਂ ਖੁਸ਼ਕ ਠੰਡੀਆਂ ਹਵਾਵਾਂ। ਸੋ ਇਹਦੇ ਸਦਕਾ ਟੈਂਪਰੇਚਰ ਨੂੰ ਬਲ ਮਿਲੇਗਾ, ਸੌਰੀ ਟੈਂਪਰੇਚਰ ਨੂੰ ਨਹੀਂ, ਸਿਸਟਮ ਨੂੰ ਬਲ ਮਿਲੇਗਾ, ਅਤੇ ਜਿਹਦੇ ਸਦਕਾ ਮੀਂਹ ਅਤੇ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ। ਸੋ ਇਸ ਸਿਸਟਮ ਨੂੰ ਜਿਹੜੀ ਆ ਸਪੋਰਟ ਕਰੇਂਗੇ ਨਾਲ ਜਿਹੜੀਆਂ ਹਵਾਵਾਂ ਪਲੱਸ ਹੀਟ ਵੇਵ, ਯਾਨੀ ਕਿ ਜਿਹੜੀ ਹੀਟ ਲੱਗਣੀ ਆ, ਧੁੱਪ ਲੱਗਣੀ ਆ, ਉਹ ਕਿੰਨੀ ਲੱਗਦੀ ਆ ਇਹਨਾਂ ਦਿਨਾਂ ਦੇ ਵਿੱਚ, ਉਹ ਸਾਰਾ ਕੁਝ ਡਿਪੈਂਡ ਕਰੇਗੀ। ਇਸ ਲਈ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਇਹਦੀ ਅਪਡੇਟ ਦਿੰਦੇ ਰਹਾਂਗੇ ਸਿਸਟਮ ਬਾਰੇ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਹੋਏ ਨੇ ਜੀ, ਅਗਲੇ ਅਠਤਾਲੀ ਘੰਟੇ ਯੈਲੋ ਅਲਰਟ ਦੇ ਨੇ ਹੀਟ ਵੇਵ ਦੇ। ਉਸ ਤੋਂ ਬਾਅਦ ਉੱਨੀ, ਵੀਹ, ਇੱਕੀ, ਬਾਈ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਆ ਗਰਜ ਲਿਸ਼ਕ ਨਾਲ ਮੀਂਹ ਦੇ ਜਿਹੜੇ ਅਲਰਟ ਹੈ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਫਿਲਹਾਲ ਤੁਹਾਨੂੰ ਜਾਣਕਾਰੀ ਜਿਹੜੀ ਆ ਰੈਗੂਲਰ ਤੌਰ 'ਤੇ ਇਹ ਸਿਸਟਮ ਬਾਰੇ ਸਾਂਝੀ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।